ਦੇਸ਼ ਦੁਨੀਆ ਵਿੱਚ ਵੱਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਹੈ ਤੁਹਾਡਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਈ ਹਰਜਿੰਦਰ ਸਿੰਘ ਜੀ ਢਿੱਲੋਂ ਮੌਜੂਦ ਨੇ, ਜਿਹਨਾਂ ਨੂੰ ਅਕਸਰ ਤੁਸੀਂ ਨਿਊਜ਼ ਚੈਨਲਾਂ ਤੇ ਦੇਖਦੇ ਹੋਣੇ ਆ। ਹਰਜਿੰਦਰ ਬਾਈ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਸਾਰਿਆਂ ਦਾ।
ਠੀਕ ਹੋ?
ਹਾਂ, ਵਧੀਆ ਬਾਈ।
ਜਿਹੜੇ ਹਿਸਾਬ ਨਾਲ ਇਕੱਠ ਹੋਇਆ, ਡੱਲੇਵਾਲ ਸਾਹਿਬ ਮਰਨ ਵਰਤ ਅੰਦੋਲਨ 'ਚ ਬੈਠੇ ਨੇਗੇ, ਕੀ ਲੱਗਦਾ ਕਿ ਕਿੰਨਾ ਕੁ ਸਮਾਂ ਲੱਗ ਜੂ, ਮੰਗਾਂ ਕਦੋਂ ਕੁ ਪੂਰੀਆਂ ਹੋ ਜਾਣਗੀਆਂ?
ਦੇਖੋ, ਪਹਿਲਾਂ ਤਾਂ ਅਫਸੋਸ ਹੁੰਦਾ ਕਿ ਸਾਨੂੰ ਮਰਨ ਵਰਤ ਤੇ ਬੈਠਣਾ ਹੀ ਕਿਉਂ ਪੈਂਦਾ ਸਾਡੇ ਆਗੂਆਂ ਨੂੰ, ਹਨਾ?
ਹੂੰ
ਸਵਾਲ ਇਹ ਆ।
ਹੂੰ
ਦੂਸਰੀ ਗੱਲ, ਅੱਜ ਅਸੀਂ ਜਿੱਥੇ ਖੜੇ ਆ, ਇਹ ਬਜ਼ੁਰਗਾਂ ਦੀਆਂ ਤਸਵੀਰਾਂ ਦੇਖ ਕੇ, ਇਹਨਾਂ ਦੀਆਂ ਫੋਟੋਆਂ ਦੇਖ ਕੇ ਜਾਂ ਇਹਨਾਂ ਦੀਆਂ ਵੀਡੀਓ ਦੇਖ ਕੇ
ਹੂੰ
ਮਨ ਭਰ ਆਉਂਦਾ। ਅੱਜ ਵੀ ਮੈਂ ਉੱਥੇ ਸਟੇਜ ਦੇ ਮੂਹਰੇ ਖੜਾ ਸੀ, ਦੋ ਵਾਰ ਮਨ ਭਰ ਆਇਆ ਕਿ ਅਸੀਂ ਇੱਥੇ ਜੰਮੇ ਆ, ਇਹ ਸਾਡੀ ਜੰਮਣ ਭੋ ਆ ਤੇ ਅਸੀਂ ਇਸ ਨੂੰ ਐ ਨਹੀਂ ਜਾਣ ਦਿੰਦੇ, ਹਨਾ?
ਹੂੰ ਹੂੰ
ਚਾਹੇ ਦੀ ਕੋਈ ਪੱਤਰਕਾਰ ਆ, ਚਾਹੇ ਦੀ ਕੋਈ ਪੁਲਿਸ ਆਫੀਸਰ ਆ, ਚਾਹੇ ਦੀ ਕੋਈ ਪੋਲੀਟੀਕਲ ਬੰਦਾ, ਹਰੇਕ ਪਹਿਲਾਂ ਆਪਣੀ ਮਾਂ ਨੂੰ ਪਿਆਰ ਕਰਦਾ, ਉਸ ਤੋਂ ਬਾਅਦ ਆਪਣੀ ਜ਼ਮੀਨ ਨੂੰ ਪਿਆਰ ਕਰਦਾ ਜਿੱਥੇ ਉਹ ਜੰਮਿਆ ਪਲਿਆ।
ਹੂੰ
ਤੇ ਉਹਨਾਂ ਤੋਂ ਜੇ ਕੋਈ ਉਹਨਾਂ ਦੀ ਮਾਂ ਖੋਹਣ ਦੀ ਕੋਸ਼ਿਸ਼ ਕਰੂ ਜਾਂ ਉਹਨਾਂ ਦੀ ਜ਼ਮੀਨ ਖੋਹਣ ਦੀ ਕੋਸ਼ਿਸ਼ ਕਰੂ, ਉਹਨਾਂ ਦੇ ਧਾਹ ਤਾਂ ਨਿਕਲੂਗੀ ਇੱਕ ਵਾਰ, ਇੱਕ ਵਾਰ ਮਰਨ ਨੂੰ ਦਿਲ ਤਾਂ ਕਰੂਗਾ।
ਜੀ ਹੂੰ ਬਿਲਕੁਲ।
ਤੇ ਨਾਲੇ ਬਾਕੀ ਪੰਜਾਬ ਦੇ ਲਈ ਤਾਂ ਸਲੋਗਨ ਬਣੇ ਹੋਏ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ।
ਹੂੰ
ਪੰਜਾਬ ਦੀ ਧਰਤੀ ਉਹ ਧਰਤੀ ਆ ਜਿਸ ਨੇ ਯੋਧੇ ਸੂਰਵੀਰ ਪੈਦਾ ਕੀਤੇ ਆ।
ਹੂੰ
ਪੰਜਾਬ ਨੂੰ ਕਦੋਂ ਨਹੀਂ ਲੁੱਟਿਆ ਗਿਆ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਲੁੱਟਿਆ ਗਿਆ, ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਲੁੱਟਿਆ ਗਿਆ।
ਹੂੰ
ਪੰਜਾਬ ਵੰਡ ਦਿੱਤਾ, ਲਹਿੰਦਾ ਪੰਜਾਬ ਅਲੱਗ ਕਰਤਾ, ਸਾਡੇ ਭੈਣ ਭਰਾ ਉਧਰ ਰਹਿ ਗਏ, ਚੜ੍ਹਦਾ ਪੰਜਾਬ ਅਲੱਗ ਕਰਤਾ, ਇੱਕ ਹਿੰਦੁਸਤਾਨ ਦਾ ਪੰਜਾਬ ਹੋ ਗਿਆ, ਇੱਕ ਪਾਕਿਸਤਾਨ ਦਾ ਪੰਜਾਬ ਹੋ ਗਿਆ।
ਹੂੰ
ਪਰ ਅੱਜ ਵੀ ਉਹਨਾਂ ਦਿਲਾਂ ਦੇ ਵਿੱਚ ਪਿਆਰ ਆ। ਅੱਜ ਵੀ ਪੱਗਾਂ ਵਾਲੇ, ਟੋਪੀਆਂ ਵਾਲੇ, ਤਿਲਕ ਜੰਜੂ ਦੀ ਰਾਖੀ ਕਰਨ ਵਾਲੇ ਸਾਡੇ ਗੁਰੂ ਮਹਾਰਾਜ ਸਾਰੇ ਸਾਂਝੇ ਆ ਸਾਰਿਆਂ ਦੇ, ਪੱਗਾਂ ਵਾਲਿਆਂ ਦੇ ਵੀ, ਟੋਪੀਆਂ ਵਾਲਿਆਂ ਦੇ ਵੀ। ਤੇ ਅੱਜ ਇਸ ਧਰਤੀ ਦੇ ਉੱਪਰ ਜਦੋਂ ਅਸੀਂ ਪਹੁੰਚੇ ਸਵੇਰੇ, ਦੇਖਿਆ ਕਿ ਮਾਹੌਲ ਮਾਹੌਲ ਕਾਫੀ ਜ਼ਿਆਦਾ ਜਿਹੜਾ ਕਿ ਭਖਿਆ ਹੋਇਆ ਨਜ਼ਰ ਆ ਰਿਹਾ ਸੀ, ਕਾਫੀ ਜਿਹੜਾ ਕਿ ਪੰਜਾਬ ਦੇ ਹਾਲਾਤ ਨੇ ਉਹ ਦਰਸਾ ਰਹੇ ਸੀ।
ਹੂੰ
ਪਰ ਪੰਜਾਬ ਦੀ ਇੱਕ ਗੱਲ ਤਾਂ ਖਾਸ ਆ ਬਾਈ, ਪੰਜਾਬ ਦੀ ਇੱਕ ਗੱਲ ਖਾਸ ਇਹ ਆ ਕਿ ਅੱਜ ਤੁਸੀਂ ਇੱਥੇ ਬੈਠੇ ਹੋ, ਇੱਥੇ ਤੁਹਾਨੂੰ ਐਂ ਲੱਗਦਾ ਵੀ ਅਸੀਂ ਲੁੱਟੇ ਗਏ, ਅਸੀਂ ਪੁੱਟੇ ਗਏ।
ਹੂੰ ਹੂੰ
ਤੁਸੀਂ ਜਦੋਂ ਕਿਸੇ ਵਿਆਹ 'ਚ ਜਾਂਦੇ ਹੋ ਜਾਂ ਕਿਸੇ ਸ਼ਾਦੀ 'ਚ ਜਾਂਦੇ ਹੋ, ਕਿਸੇ ਖੁਸ਼ੀ ਦੇ ਮਾਹੌਲ 'ਚ ਜਾਂਦੇ ਹੋ, ਉੱਥੇ ਇਹ ਲੱਗਦਾ ਕਿ ਪੰਜਾਬ ਜਿੰਨਾ ਕੋਈ ਖੁਸ਼ ਦੇਸ਼ ਹੀ ਹੈ ਨਹੀਂ।
ਹੂੰ
ਸਾਡਾ ਦੇਸ਼ ਆ ਜਿਹੜਾ ਉਹ ਪੰਜਾਬ ਆ। ਸਾਡੇ ਦੇਸ਼ ਪੰਜਾਬ ਦੀ ਜਿਹੜੀ ਮਿੱਟੀ ਆ ਉਹ ਉਹਨਾਂ ਬਜ਼ੁਰਗਾਂ ਨੂੰ, ਸਾਡਿਆਂ ਨੂੰ, ਸਾਡੇ ਯੋਧਿਆਂ ਨੂੰ, ਸਾਡੇ ਸੂਰਵੀਰਾਂ ਨੂੰ ਜਨਮ ਦਿੰਦੀ ਆ ਤੇ ਦਿੰਦੀ ਰਹੇਗੀ।
ਹੂੰ
ਪਰ ਇੱਕ ਗੱਲ ਇਹ ਆ ਕਿ ਜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਇੱਥੇ ਡੈਥ ਹੁੰਦੀ ਆ, ਮਰਨ ਵਰਤ ਤੇ ਜਿਵੇਂ ਉਹ ਬੈਠੇ ਨੇ, ਕੁਛ ਖਾ ਨਹੀਂ ਰਹੇ, ਪੀ ਨਹੀਂ ਰਹੇ, ਤਾਂ ਅਜਿਹੇ ਯੋਧੇ ਸਦੀਆਂ ਬਾਅਦ ਪੈਦਾ ਹੁੰਦੇ ਨੇ ਬਾਈ।
ਹੂੰ ਜੀ।
ਇਸ ਤੋਂ ਪਹਿਲਾਂ ਬਾਈ ਦੀਪ ਸਿੱਧੂ ਕਿਸਾਨੀ ਅੰਦੋਲਨ ਦੇ ਵਿੱਚ ਆਇਆ, ਬੰਬਾ ਛੱਡ ਕੇ ਦਰੀਆਂ ਤੇ ਬੈਠ ਗਿਆ, ਹਨਾ। ਇਹ ਜਿਹੇ ਯੋਧੇ ਸਦੀਆਂ ਬਾਅਦ ਪੈਦਾ ਹੁੰਦੇ ਨੇ। ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਬਾਅਦ ਵੀਹ ਸਾਲ ਕੋਈ ਕਿਸਾਨ ਆਗੂ ਅਜਿਹਾ ਬਣੂਗਾ ਜਾਂ ਅਜਿਹਾ ਪੈਦਾ ਹੋਊਗਾ। ਲੜਦੇ ਰਹਿਣਗੇ, ਪਰ ਅਜਿਹਾ ਕੋਈ ਸਾਹਮਣੇ ਨਹੀਂ ਆਉਣਾ ਕਿ ਜਿਹੜਾ ਪੰਜਾਬ ਦੀ ਜਾਂ ਇੱਕ ਇਮਾਨਦਾਰੀ ਦੀ ਲੜਾਈ ਲੜਦਾ ਹੋਵੇ।
ਜੇ ਗੱਲ ਸਿਹਤ ਦੀ ਕਰੀਏ ਡੱਲੇਵਾਲ ਸਾਹਿਬ ਦੀ, ਕਿੰਨਾ ਕੁ ਫਰਕ ਪੈ ਰਿਹਾ ਸਿਹਤ ਦਾ?
ਦੇਖੋ, ਲਗਾਤਾਰ ਡਾਕਟਰਾਂ ਦੀ ਟੀਮ ਦਾ ਚੈੱਕਅਪ ਚੱਲ ਰਿਹਾ, ਲਗਾਤਾਰ ਡਾਕਟਰ ਦੱਸ ਰਹੇ ਨੇ ਕਿ ਅੱਜ ਬਾਰਾਂ ਕਿਲੋ ਵਜਨ ਘਟ ਗਿਆ, ਅੱਜ ਸੱਤ ਕਿਲੋ ਵਜਨ ਘਟ ਗਿਆ, ਅੱਜ ਅਠਾਰਾਂ ਕਿਲੋ ਵਜਨ ਘਟ ਗਿਆ। ਇੱਥੇ ਤੰਦਰੁਸਤ ਬੰਦਾ ਵੀ ਬਾਈ ਬਿਮਾਰ ਆ, ਉਹ ਤਾਂ ਫੇਰ ਵੀ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਹਨਾ। ਇਹ ਤਾਂ ਹੁਣ ਅਪੀਲ ਹੀ ਕਰ ਸਕਦੇ ਆਪਾਂ ਸਾਰੀਆਂ ਸਰਕਾਰਾਂ ਨੂੰ ਵੀ ਤੁਹਾਡੇ ਅਗਾੜੀ ਅਪੀਲ ਆ ਕਿ ਤੁਸੀਂ ਇਹਨਾਂ ਮੰਗਾਂ ਨੂੰ ਵਾਚੋ, ਦੇਖੋ, ਦੇਖ ਕੇ ਉਸ ਦੇ ਉੱਪਰ ਜਿਹੜੀਆਂ ਮੰਗਾਂ ਤੁਹਾਡੇ ਹਿਸਾਬ ਚ ਆਉਂਦੀਆਂ ਉਹਨਾਂ ਨੂੰ ਮੰਨੋ। ਉਹਨਾਂ ਦੇ ਉੱਪਰ ਜਿਹੜੇ ਕਾਨੂੰਨ ਇਹ ਕਿਸਾਨ ਸਾਡੇ ਬਜ਼ੁਰਗ ਜਿਹੜੇ ਮੰਗਦੇ ਨੇ ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰੋ, ਹਨਾ। ਤੇ ਜਿਵੇਂ ਹੁਣ ਐਮ ਐਸ ਪੀ ਦੀ ਗਾਰੰਟੀ ਦਾ ਕਾਨੂੰਨ ਆ, ਉਹਦੇ ਵਿੱਚ ਕੁਝ ਵੀ ਮਾੜਾ ਨਹੀਂ ਹੈਗਾ ਬਾਈ। ਐਮ ਐਸ ਪੀ ਦੀ ਗਾਰੰਟੀ ਦਾ ਕਾਨੂੰਨ ਜੇ ਬਣੂਗਾ ਤਾਂ ਕਿਸਾਨ ਆ ਜਿਹੜਾ ਉਹ ਖੁਸ਼ਹਾਲ ਰਹੂਗਾ। ਬਾਕੀ ਕਿਸਾਨੀ ਤਾਂ ਇਸ ਵਾਰ ਆਪੇ ਹੀ ਮੰਦੇ ਚ ਆ, ਪਰਾਲੀ ਨੂੰ ਅੱਗ ਨਹੀਂ ਲਾਉਣ ਦਿੱਤੀ, ਨਾ ਅੱਗ ਲਾਉਣ ਕਰਕੇ ਜਿਹੜੇ ਕਣਕ ਬੀਜੀ ਜਿਹੜੇ ਕਿਸਾਨਾਂ ਨੇ ਉਹਦੇ ਥੱਲੇ ਸੁੰਡ ਬਣ ਗਿਆ, ਸੁੰਡ ਬਣ ਕੇ ਉਹ ਜਿਹੜੀ ਕਣਕ ਆ ਉਹ ਖਰਾਬ ਹੋ ਗਈ। ਉਹ ਕਣਕ ਖਰਾਬ ਹੋਣ ਕਾਰਨ ਇੱਕ ਕਿਸਾਨ ਦਾ ਇੱਕ ਕਿੱਲੇ ਤੇ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਰੁਪਏ ਜਿਹੜਾ ਖਰਚਾ ਉਹ ਆ ਰਿਹਾ। ਇਸ ਤੋਂ ਪਹਿਲਾਂ ਡੀ ਏ ਪੀ ਜਿਹੜੀ ਕਿ ਉਹ ਬਲੈਕ 'ਚ ਮਿਲੀ, ਕਿਸਾਨ ਉਦੋਂ ਸੜਕਾਂ ਤੇ ਰੁਲਦੇ ਰਹੇ, ਕਿਸਾਨਾਂ ਨੇ ਝੋਨਾ ਚੁਕਾਉਣ ਦੇ ਲਈ ਮੰਡੀਆਂ 'ਚ ਰੁਲੇ, ਇੱਕ ਮਹੀਨੇ ਤੋਂ ਵੱਧ ਦਾ ਸਮਾਂ ਮੰਡੀਆਂ 'ਚ ਬੈਠੇ ਰਹੇ। ਜਿਹੜੇ ਕਿਸਾਨ ਨੇ ਆਪਣੀ ਧੀ ਦਾ ਵਿਆਹ ਕਰਨਾ, ਆਪਣੇ ਪੁੱਤ ਦੀ ਪੜ੍ਹਾਈ ਦਾ ਖਰਚਾ ਕੱਢਣਾ ਉਸੇ ਫਸਲ ਤੋਂ, ਤਾਂ ਉਹ ਕਿਸਾਨ ਅੱਜ ਜਮਾਂ ਟੁੱਟਿਆ ਬੈਠਾ, ਉਸ ਕਿਸਾਨ ਦੇ ਪੱਲੇ ਕੁਛ ਨਹੀਂ ਹੈਗਾ। ਇਸੇ ਕਰਕੇ ਸ਼ਾਇਦ ਜਗਜੀਤ ਸਿੰਘ ਡੱਲੇਵਾਲ ਨੂੰ ਐਡਾ ਵੱਡਾ ਕਦਮ ਚੱਕਣਾ ਪਿਆ ਕਿ ਮਰਨ ਵਰਤ ਤੇ ਉਹਨਾਂ ਨੂੰ ਬੈਠਣਾ ਪਿਆ। ਪਰ ਅਫਸੋਸ ਹੁੰਦਾ ਕਿ ਅਸੀਂ ਅੱਡੋ ਅੱਡ ਵੱਖੋ ਵੱਖ ਜਥੇਬੰਦੀਆਂ ਬਣਾ ਰੱਖੀਆਂ ਨੇ, ਕਿਉਂ ਨਹੀਂ ਇੱਕ ਪਲੇਟਫਾਰਮ ਤੇ ਹੋ ਕੇ ਲੜਦੇ? ਕਿਉਂ ਨਹੀਂ ਅਸੀਂ ਕਹਿੰਦੇ ਵੀ ਹਾਂ ਜਿਹੜਾ ਸਾਡੀ ਲੜਾਈ ਲੜਦਾ ਸੀ ਉਹਦੇ ਲਈ ਲੜੀਏ? ਕਿਉਂ ਨਹੀਂ ਅਸੀਂ ਇੱਥੇ ਆ ਕੇ ਬੈਠਦੇ? ਪੂਰਾ ਪੰਜਾਬ ਆ ਬਈ, ਪੂਰਾ ਪੰਜਾਬ ਵਸਦਾ। ਇੱਥੇ ਕਈ ਆਗੂ ਬਿਆਨ ਦਿੰਦੇ ਨੇ ਕਿ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਇਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ, ਅਸੀਂ ਹਮਾਇਤ ਨਹੀਂ ਕਰਾਂਗੇ। ਯਾਰ ਅਫਸੋਸ ਹੁੰਦਾ ਉਹਨਾਂ ਤੇ ਵੀ ਤੁਸੀਂ ਐਡੇ ਐਡੇ ਆਗੂ ਬਣ ਕੇ ਜੇ ਅੱਜ ਵੀ ਇਹੋ ਜਿਹੇ ਬਿਆਨ ਦਿਓਗੇ ਤਾਂ ਸ਼ਾਇਦ ਤੁਹਾਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਸ ਸਲੋਗਨ ਨੂੰ ਲੋਕਾਂ ਨੇ ਕਾਇਮ ਰੱਖਣਾ। ਗੁਰੂ ਮਹਾਰਾਜ ਦੀ ਜਦੋਂ ਬਾਣੀ ਪੜ੍ਹਦੇ ਹਾਂ ਉਸ ਦੇ ਵਿੱਚ ਕਿਹਾ ਜਾਂਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਸੱਤ ਵਜੇ ਭੋਗ ਪੈਂਦੇ ਨੇ ਤਾਂ ਉੱਥੇ ਹਮੇਸ਼ਾ ਅਰਦਾਸ ਦੇ ਵਿੱਚ ਇਹੀ ਕਿਹਾ ਜਾਂਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਹਰ ਇੱਕ ਦੀ ਸੁੱਖ ਮੰਗਦੇ ਹਾਂ, ਖੈਰ ਮੰਗਦੇ ਹਾਂ, ਚਾਹੇ ਉਹ ਸਾਡਾ ਦੁਸ਼ਮਣ ਵੀ ਹੋਵੇ।
ਅਸੀਂ ਉਹਦੀ ਵੀ ਖੈਰ ਮੰਗਦੇ ਹਾਂ ਕਿ ਕਿਸੇ ਦਾ ਧੀ ਪੁੱਤ ਨਸ਼ੇ ਤੇ ਨਾ ਲੱਗੇ, ਕਿਸੇ ਦਾ ਧੀ ਪੁੱਤ ਰਾਹੇ ਤੋਂ ਕੁਰਾਹੇ ਨਾ ਪਵੇ। ਅਸੀਂ ਉਹ ਲੋਕ ਹਾਂ ਜਿਹੜੇ ਆਪਦੇ ਪਿੰਡੇ ਤੇ ਸਹਿ ਕੇ ਦੂਜੇ ਦਾ ਢਿੱਡ ਭਰਦੇ ਹਾਂ। ਜਦੋਂ ਹਰੀ ਕ੍ਰਾਂਤੀ ਆਈ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਜਾਂ ਇਸ ਦੇਸ਼ ਦੇ ਵਿੱਚ, ਤਾਂ ਉਦੋਂ ਕਈ ਜਿਹੜੇ ਬੁੱਧੀਜੀਵੀ ਸੀ ਉਹਨਾਂ ਨੇ ਲਿਖਿਆ ਕਿ ਇਹ ਹਰੀ ਕ੍ਰਾਂਤੀ ਨਹੀਂ, ਇਹ ਬਰਬਾਦੀ ਦੀ ਕ੍ਰਾਂਤੀ ਹੈ, ਇਹ ਪੰਜਾਬ ਨੂੰ ਲੈ ਡੁੱਬੇਗੀ।
ਹੂੰ
ਤੇ ਹੋਇਆ ਵੀ ਉਵੇਂ। ਸਾਡੀਆਂ ਰਵਾਇਤੀ ਫਸਲਾਂ ਖਤਮ ਹੋ ਗਈਆਂ, ਸਾਡੀਆਂ ਮੱਕੀ, ਜਵਾਰ ਵਰਗੀਆਂ ਜਿਹੜੀਆਂ ਸਾਡੀਆਂ ਰਵਾਇਤੀ ਫਸਲਾਂ ਸੀ, ਜਿਨ੍ਹਾਂ ਤੋਂ ਸਾਨੂੰ ਸੇ ਸਿਹਤ ਲਈ ਸਾਡੀ ਫਾਇਦੇਮੰਦ ਸੀ, ਸਾਡੇ ਨਰਮਾ, ਕਪਾਹ, ਸਾਰਾ ਕੁਝ ਇਹਨਾਂ ਨੇ ਖ- ਬਰਬਾਦ ਕਰਤਾ ਬਈ। ਸਾਡੇ ਕੋਲੇ ਬੀਜ ਨਹੀਂ ਆਏ ਹਨਾ ਜਦੋਂ, ਤੇ ਜੇ ਉਹ ਬੀਜ ਚੰਗੇ ਹੁੰਦੇ ਤਾਂ ਸ਼ਾਇਦ ਅੱਜ ਸਾਡੀ ਕਿਸਾਨੀ ਇੱਥੇ ਸੜਕਾਂ ਤੇ ਨਾ ਰੁਲਦੀ। ਜੇ ਸਾਨੂੰ ਇਹਨਾਂ ਨੇ ਨਾ ਇਹ ਲਾਲਚ ਦਿੱਤਾ ਹੁੰਦਾ ਕਿ ਹਰੀ ਕ੍ਰਾਂਤੀ ਬੀਜੋ। ਸਾਡੇ ਲੋਕ ਥੋੜ੍ਹੇ ਜਿਹੇ ਭੋਲੇ ਨੇ। ਸਾਡੇ ਲੋਕਾਂ ਨੂੰ ਜਦੋਂ ਕਿਹਾ ਗਿਆ ਕਿ ਦੇਸ਼ ਭੁੱਖਾ ਮਰ ਰਿਹਾ, ਤੁਸੀਂ ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ। ਹਰੀ ਕ੍ਰਾਂਤੀ ਦੇ ਨਾਅਰੇ ਥੱਲੇ ਸਾਡੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਬੰਜਰ ਕਰ ਲਈਆਂ, ਜ਼ਮੀਨਾਂ ਨੇ ਜਿਹੜੀਆਂ ਉਹ ਖਰਾਬ ਕਰ ਲਈਆਂ, ਪਰ ਪੂਰੀ ਦੁਨੀਆ ਦਾ ਢਿੱਡ ਭਰਿਆ। ਇਹ ਇਹ ਇਹੀ ਸਾਡੇ ਪੰਜਾਬ ਦੀ ਖਾਸੀਅਤ ਆ।
ਜੀ।
ਅਸੀਂ ਕਿਸੇ ਦਾ ਇਹ ਮੰਗਣ ਨਹੀਂ ਗਏ ਅੱਜ ਤੱਕ। ਅਸੀਂ ਜੇ ਮੰਗਿਆ ਵੀ ਤਾਂ ਉਹਦਾ ਹੱਕ ਮੰਗਿਆ।
ਕੀ ਲੱਗਦਾ, ਲਾਸਟ ਸਵਾਲ ਆ, ਕਿ ਕਦੋਂ ਕੁ ਹੱਲ ਹੋ ਜਾਊਗਾ? ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ ਵੀਹ ਸੌ ਵੀਹ ਦੀ, ਉਦੋਂ ਵੀ ਜਿਹੜੇ ਦਿੱਲੀ ਨੂੰ ਚਾਲੇ ਪਾਏ ਸੀਗੇ, ਲੰਮਾ ਸਮਾਂ ਚੱਲਿਆ ਪ੍ਰੋਟੈਸਟ, ਦਿੱਲੀ ਵੀ ਬੰਦ ਕਰਕੇ ਰੱਖੀ। ਕੀ ਲੱਗਦਾ ਕਿ ਇੱਥੇ ਬੈਠ ਕੇ ਹੱਲ ਹੋ ਜਾਊਗਾ ਜਾਂ ਦੁਬਾਰਾ ਦਿੱਲੀ ਜਾਣਾ ਪਊਗਾ?
ਦੇਖੋ, ਕਿਸਾਨ ਤਾਂ ਚਾਹੁੰਦੇ ਨੇ ਕਿ ਸਾਨੂੰ ਘਰਾਂ ਚੋਂ ਨਾ ਨਿਕਲਣਾ ਪਵੇ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਘਰਾਂ 'ਚ ਬੈਠਿਆਂ ਦੀਆਂ ਪੂਰੀਆਂ ਹੋ ਜਾਣ।
ਹੂੰ
ਆਹ ਦੇਖੋ, ਆਹ ਟਰੈਕਟਰ ਆ ਬਾਈ, ਇੱਕ ਮਿੰਟ ਇੱਧਰ ਇਹਨੇ ਆਹ ਕੈਮਰਾ ਘੁਮਾ ਦਿਓ ਇੱਕ ਮਿੰਟ ਇੱਧਰ।
ਘੁਮਾਇਓ ਕੈਮਰਾ। ਹੂੰ ਹੂੰ
ਆਹ ਟਰੈਕਟਰ ਨੇ ਇਹ ਪੁੱਤਾਂ ਵਾਂਗੂ ਰੱਖਦਾ ਕਿਸਾਨ।
ਜੀ।
ਜਿਹੜੇ ਅੱਜ ਇੱਥੇ ਖੜੇ, ਕਈਆਂ ਕਈ ਤਾਂ ਗਲ ਗਏ, ਕਈ ਸਰਕਾਰ ਨੇ ਭੰਨ ਤੇ ਉਦੋਂ ਹਨਾ, ਕਈ ਤੋੜ ਤੇ।
ਹੂੰ
ਇਹ ਆਹ ਬਜ਼ੁਰਗਾਂ ਦੀਆਂ ਅੱਖਾਂ ਦਿਖਾ ਦਿਓ, ਇਹ ਬਜ਼ੁਰਗਾਂ ਦੀਆਂ ਅੱਖਾਂ ਅੱਜ ਘਰੇ ਬੈਠ ਕੇ ਆਪਦੇ ਪੋਤਿਆਂ ਦੇ ਨਾਲ ਖੇਡਣ ਦੀ ਉਮਰ ਆ ਇਹ,
ਹੂੰ
ਘਰੇ ਬੈਠ ਕੇ ਆਪਦੇ ਨੂੰਹਾਂ ਪੁੱਤਾਂ ਦੇ ਵਿੱਚ ਬੈਠਣ ਦੀ ਉਮਰ ਆ ਇਹ। ਇਹ ਇਸ ਸੜਕ ਤੇ ਬੈਠੇ ਨੇ, ਕੋਰਾ ਵਰਦਾ ਬਾਈ, ਉਤੋਂ ਉਤੋਂ ਠੰਡਾਂ ਪੈ ਰਹੀਆਂ ਨੇ ਹਨਾ। ਅਸੀਂ ਆਪਣੇ ਛੋਟੇ ਬੱਚੇ ਨੂੰ ਕਹਿੰਦੇ ਹੁੰਦੇ ਆ ਵੀ ਜਿਹੜੀ ਠੰਡ ਆ ਉਹ ਛੋਟੇ ਬੱਚੇ ਨੂੰ ਤੇ ਬਜ਼ੁਰਗ ਨੂੰ ਲੱਗਦੀ ਆ ਜ਼ਿਆਦਾ, ਜਿਹੜੀ ਨੌਜਵਾਨੀ ਆ ਉਹ ਫੇਰ ਵੀ ਸਹਾਰ ਜਾਂਦੀ ਆ।
ਜੀ।
ਪਰ ਹੁਣ ਕਰਿਆ ਕੀ ਜਾਵੇ? ਜਿਵੇਂ ਤੁਸੀਂ ਕਿਹਾ ਕਿ ਜੇ ਉਦੋਂ ਬੈਠੇ ਰਹਿੰਦੇ ਜਾਂ ਦਿੱਲੀ ਦੁਬਾਰਾ ਕਿਉਂ ਜਾਣਾ ਪੈ ਗਿਆ, ਕਦੋਂ ਤੱਕ ਇਹ ਜਿਹੜਾ ਮਸਲਾ ਹੱਲ ਹੋ ਜੂ? ਇਹਦਾ ਦੇਖੋ, ਸੰਘਰਸ਼ ਦਾ ਨਾਂ ਲੜਦੇ ਰਹਿਣਾ। ਜੇ ਸੰਘਰਸ਼ ਹੁੰਦੇ ਰਹਿਣਗੇ ਤਾਂ ਸ਼ਾਇਦ ਕਿਤੇ ਨਾ ਕਿਤੇ ਜਾ ਕੇ ਸਾਡੇ ਮੁੱਲ ਪੈਂਦੇ ਰਹਿਣਗੇ। ਇਹ ਸਦੀਆਂ ਤੋਂ ਹੁੰਦਾ ਹੈ ਬਈ, ਇਹ ਅਬਦਾਲੀ ਵਰਗਿਆਂ ਤੋਂ ਲੈ ਕੇ ਸਦੀਆਂ ਤੋਂ ਹੁੰਦਾ ਆਇਆ। ਸਾਡੇ ਪੰਜਾਬ ਨੂੰ ਹਮੇਸ਼ਾ ਵੱਢਿਆ ਗਿਆ। ਇਸੇ ਧਰਤੀ, ਇਸੇ ਰਾਹ ਉੱਤੋਂ ਦੀ ਜਦੋਂ ਅਬਦਾਲੀ ਵਰਗੇ ਦਿੱਲੀ ਲੁੱਟ ਕੇ ਵਾਪਸ ਜਾਂਦੇ ਸੀ ਤਾਂ ਸਾਡੇ ਵਾਲੇ ਮੂਹਰੇ ਹੋ ਕੇ ਖੜ ਜਾਂਦੇ ਸੀ ਵੀ ਅਸੀਂ ਖੜੇ ਹਾਂ।
ਜੀ।
ਅਸੀਂ ਹਰੇਕ ਦੀਆਂ ਬਹੂਆਂ ਬੇਟੀਆਂ ਦੀ ਇੱਜ਼ਤ ਰੱਖੀ ਆ, ਅਸੀਂ ਹਰੇਕ ਨੂੰ ਬਚਾਇਆ। ਤੇ ਪਰ ਅੱਜ ਅਫਸੋਸ ਆ ਕਿ ਜਿਨ੍ਹਾਂ ਨੇ ਇਸ ਦੇਸ਼ ਦੀ ਰਾਖੀ ਕੀਤੀ, ਉਹੀ ਦੇਸ਼ ਇਹਨਾਂ ਨੂੰ ਮਾਰਨ ਦੇ ਲਈ ਤੁਲਿਆ ਹੋਇਆ।
ਹੂੰ
ਸੋ ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਉਸ ਗੱਲ ਦੀ ਮਾਫੀ, ਪਰ ਅਪੀਲ ਆ ਫੇਰ ਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ।
ਹੂੰ ਗੱਲਬਾਤ ਕਰ ਰਹੇ ਸੀ ਹਰਜਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੂੰ ਤੁਸੀਂ ਅਕਸਰ ਦੇਖਦੇ ਹੋਣੇ ਆ, ਚੈਨਲਾਂ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇ, ਪੰਜਾਬ ਦੇ ਪੱਤਰਕਾਰ ਨੇਗੇ। ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ, ਦੱਸਿਆਗਾ ਕਿ ਕਦੋਂ ਤੱਕ ਜਿਹੜੀਆਂ ਗੱਲਾਂ ਬਾਤਾਂ ਹੋਣਗੀਆਂ। ਪਹਿਲਾਂ ਵੀ ਧਰਨੇ ਲੱਗਦੇ ਰਹਿੰਦੇ ਨੇ, ਹੁਣ ਦੇਖਣਾ ਇਹ ਹੋਊਗਾ ਕਿ ਹੱਲ ਕਦੋਂ ਹੁੰਦਾਗਾ। ਅੱਜ ਵੱਡਾ ਇਕੱਠ ਰੱਖਿਆ ਗਿਆ ਸੀ, ਜਿਵੇਂ ਕਿ ਤੁਹਾਨੂੰ ਪਤਾਗਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਤਕਰੀਬਨ ਅਠਾਰਾਂ ਵੀਹ ਦਿਨ ਹੋ ਗਏ ਨੇ। ਭਾਨਾ ਸਿੱਧੂ ਦੀ ਕਾਲ ਸੀਗੀ ਤੇ ਹੋਰ ਵੀ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ, ਨਵਦੀਪ ਚਲਬੇੜਾ, ਭਾਨਾ ਸਿੱਧੂ ਤੇ ਹੋਰ ਵੀ ਜਿਹੜੇ ਕਿਸਾਨ ਲੀਡਰ ਨੇ ਆਪਣਾ ਵੱਡਾ ਕਾਫਲਾ ਲੈ ਕੇ ਆਏ ਨੇ। ਧੰਨਵਾਦ ਜੀ।